ਹਾਂਜੀ ਸਰ, ਅੱਜ ਆਪਾਂ ਨੂੰ ਦੱਸੋ ਜੀ, ਘਰ ਪਾਉਂਦੇ ਸਮੇਂ ਜੀ ਆਪਾਂ ਨੂੰ ਕਿਹੜਾ ਪਾਣੀ ਵਰਤਣਾ ਚਾਹੀਦਾ ਜੀ?
ਹਾਂਜੀ, ਬਹੁਤ ਵਧੀਆ ਕੁਐਸਚਨ ਹੈਗਾ ਵੀ ਆਪਾਂ ਮਕਾਨ ਪਾਉਣਾ ਤੇ ਉਹਦੇ ਲਈ ਪਾਣੀ ਕਿਹੜਾ ਵਰਤਣਾ। ਸੋ ਆਜੋ ਆਪਾਂ ਤੁਹਾਨੂੰ ਇੱਕ ਚਾਰਟ ਦਿਖਾਉਨੇ ਆ। ਪਹਿਲਾਂ ਇਹ ਚਾਰਟ ਦੇਖ ਲੈਂਦੇ ਆ ਤੇ ਫੇਰ ਅੱਗੇ ਤੁਹਾਨੂੰ ਇਹਦੀਆਂ ਕਰੈਕਟਰਿਸਟਿਕਸ ਵੀ ਦੱਸਾਂਗੇ, ਪਾਣੀ ਦੀਆਂ ਖੂਬੀਆਂ ਕਿਹੜੀਆਂ ਹੋਣੀਆਂ ਚਾਹੀਦੀਆਂ। ਇਹ ਵਾਲਾ ਜਿਹੜਾ ਚਾਰਟ ਹੈਗਾ, ਇਹਨੂੰ ਪੀਐਚ ਸਕੇਲ ਕਿਹਾ ਜਾਂਦਾ ਹੈਗਾ। ਇਹਦੇ ਵਿੱਚ ਵੈਲਿਊ ਜਿਹੜੀ ਹੁੰਦੀ ਆ, ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਦੀ ਵੈਲਿਊ ਹੁੰਦੀ ਆ। ਜ਼ੀਰੋ ਤੋਂ ਲੈ ਕੇ ਜਿਹੜਾ ਛੇ ਵੈਲਿਊ ਤੱਕ ਦਾ ਪਾਣੀ ਹੁੰਦਾਗਾ, ਇਹਨੂੰ ਐਸਿਡਿਕ ਪਾਣੀ ਕਿਹਾ ਜਾਂਦਾ, ਤੇਜ਼ਾਬੀ ਪਾਣੀ ਕਿਹਾ ਜਾਂਦਾ। ਤੇ ਜਿਹੜਾ ਸੱਤ ਜਿਹੜਾ ਹੁੰਦਾ ਗਾ, ਇਹ ਹੁੰਦਾ ਨਿਊਟਰਲ, ਪੀਣ ਯੋਗ ਪਾਣੀ। ਛੇ, ਸੱਤ, ਅੱਠ ਨੂੰ ਵੀ ਆਪਾਂ ਰეკਮੈਂਡ ਕਰ ਸਕਦੇ ਹਾਂ। ਛੇ, ਸੱਤ, ਅੱਠ ਲੈਵਲ ਪੀਐਚ ਦਾ ਜਿਹੜਾ ਪਾਣੀ ਆ ਵਰਤਿਆ ਜਾ ਸਕਦਾ ਘਰਾਂ ਦੀ ਉਸਾਰੀ ਦੇ ਵਾਸਤੇ। ਜਿਹੜਾ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ, ਇਹ ਐਲਕਲੀਨ ਹੁੰਦਾਗਾ, ਇਹ ਖਾਰਾਂ ਵਾਲਾ ਪਾਣੀ ਹੁੰਦਾ। ਇਹ ਪਾਣੀ ਕਦੇ ਵੀ ਉਸਾਰੀ ਦੇ ਵਿੱਚ ਨਹੀਂ ਵਰਤਣਾ। ਜੇਕਰ ਆਪਾਂ ਇਹਦੀ ਵਰਤੋਂ ਕਰਦੇ ਹਾਂ ਤਾਂ ਇਹਦੇ ਵਿੱਚ ਸਾਡੇ ਸ਼ੋਰੇ ਸਲਾਬ ਦੀ ਬਹੁਤ ਦਿੱਕਤ ਆਉਂਦੀ ਹੈ ਤੇ ਹੋਰ ਵੀ ਕਈ ਸਮੱਸਿਆਵਾਂ ਨੇ ਜਿਹੜੀਆਂ ਸਾਡੀ ਉਸਾਰੀ ਦੇ ਵਿੱਚ ਆਉਂਦੀਆਂ, ਜਿਹੜੀਆਂ ਆਪਾਂ ਡਿਟੇਲ ਦੇ ਵਿੱਚ ਦੇਖਦੇ ਹਾਂ। ਸੋ ਨੰਬਰ ਇੱਕ ਤੇ ਆਪਾਂ ਇੱਕ ਚਾਰਟ ਹੈਗਾ, ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਇਹ ਚਾਰਟ ਪਾ ਦਾਂਗੇ ਵੀ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਚੰਗੇ ਪਾਣੀ ਦੇ ਨਾਲ ਅਸੀਂ ਉਹਨਾਂ ਨੂੰ ਸੁਧਾਰ ਸਕਦੇ ਹਾਂ ਆਪਣੀ ਉਸਾਰੀ ਦੇ ਵਿੱਚ। ਆਜੋ ਇੱਕ ਚੀਜ਼ ਤੁਹਾਨੂੰ ਮੇਨ ਦਿਖਾਉਨੇ ਆ, ਜਿਵੇਂ ਇਹਦੇ ਵਿੱਚ ਦੱਸਿਆ ਹੋਇਆ, ਜ਼ਿਆਦਾਤਰ ਜਿਹੜਾ ਲੋਕ ਨਾ ਸੀਮੈਂਟ ਤੇ ਸਰੀਏ ਦੀ ਗੁਣਵੱਤਾ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਆ ਅਸੀਂ ਅਸੀਂ ਪਾਣੀ ਵੱਲ ਬਹੁਤ ਘੱਟ ਧਿਆਨ ਦਿੰਦੇ ਆ। ਪਰ ਜਿਹੜਾ ਪਾਣੀ ਹੁੰਦਾ ਨਾ, ਸਾਡੇ ਘਰ ਦੀ ਬੁਨਿਆਦ ਹੁੰਦੀ ਆ, ਸਾਡੇ ਘਰ ਨੂੰ ਅੰਦਰੋਂ ਅੰਦਰ ਹੀ ਕਮਜ਼ੋਰ ਵੀ ਕਰ ਸਕਦਾ ਜੇ ਅਸੀਂ ਘਟੀਆ ਪਾਣੀ ਲਾਵਾਂਗੇ ਤਾਂ। ਘਰਾਂ ਦੇ ਵਿੱਚ ਤਰੇੜਾਂ ਆਉਣ ਦਾ ਕਾਰਨ ਤੇ ਜੰਗਾਲ ਆਦਿ ਲੱਗਣ ਦਾ ਕਾਰਨ ਵੀ ਜਿਹੜਾ ਕੀ ਹੁੰਦਾਗਾ, ਸਰੀਆ ਫੁੱਲਣ ਦਾ ਕਾਰਨ ਪਾਣੀ ਹੁੰਦਾ ਜਿਹੜਾ ਅਸੀਂ ਵਰਤਦੇ ਹਾਂ। ਭਾਰਤੀ ਸਰਕਾਰ ਦੁਆਰਾ ਇੰਡੀਅਨ ਸਟੈਂਡਰਡ ਇੰਸਟੀਟਿਊਸ਼ਨ ਦੇ ਕੋਡ ਨੰਬਰ ਚਾਰ ਸੌ ਛਪੰਜਾ ਤੇ ਦੋ ਹਜ਼ਾਰ ਦੇ ਅਨੁਸਾਰ ਪੀਣ ਯੋਗ ਪਾਣੀ ਵਰਤਣਾ ਚਾਹੀਦਾ, ਜਿਹਨੂੰ ਪੋਰਟੇਬਲ ਵਾਟਰ ਕਿਹਾ ਜਾਂਦਾਗਾ, ਉਹੀ ਢੁਕਵਾਂ ਹੁੰਦਾ। ਕੰਕਰੀਟ ਦੇ ਵਾਸਤੇ, ਬੱਜਰੀ ਦੇ ਵਾਸਤੇ ਬਹੁਤ ਵਧੀਆ ਹੁੰਦਾ, ਲਾਹੇਵੰਦ ਹੁੰਦਾ ਗਾ ਇਹ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਪੀਐਚ ਲੈਵਲ ਆ ਜਿਹੜਾ ਮੈਂ ਤੁਹਾਨੂੰ ਦੱਸਿਆ, ਛੇ ਤੋਂ ਅੱਠ ਦੇ ਵਿਚਕਾਰ ਹੋਣਾ ਚਾਹੀਦਾ ਗਾ। ਜ਼ਿਆਦਾ ਤੇਜ਼ਾਬੀ ਪਾਣੀ ਹੁੰਦਾ, ਸਰੀਏ ਨੂੰ ਜੰਗਾਲ ਲਾ ਦਿੰਦਾ ਤੇ ਆਪਾਂ ਕਹਿ ਦਿੰਦੇ ਆ ਛੱਤ ਦੇ ਵਿੱਚ ਕਰੈਕ ਆ ਗਏ, ਛੱਤ ਫੁੱਲ ਗਈ ਸਾਡੀ। ਦੂਜੇ ਨੰਬਰ ਤੇ ਜਿਹੜੇ ਘੁਲੇ ਹੋਏ ਠੋਸ ਪਦਾਰਥ, ਜਿਹਨੂੰ ਟੀ ਡੀ ਐਸ ਕਿਹਾ ਜਾਂਦਾ, ਟੀ ਡੀ ਐਸ ਕਹਿੰਦੇ ਟਰਬਿਡਿਟੀ, ਇਹਦੇ ਵਿੱਚ ਪਾਣੀ ਦੇ ਵਿੱਚ ਕੁਝ ਹੋਰ ਵੀ ਘੁਲਿਆ ਹੁੰਦਾ ਜਿਵੇਂ, ਇਹਦੀ ਜਿਹੜੀ ਵੈਲਿਊ ਕਿੰਨੀ ਹੋਣੀ ਚਾਹੀਦੀ ਆ? ਪੰਜ ਸੌ ਪੀ ਪੀ ਐਮ ਤੋਂ ਘੱਟ ਹੋਣਾ ਚਾਹੀਦਾ। ਜੇ ਆਪਾਂ ਦੋ ਹਜ਼ਾਰ ਤੱਕ ਵੀ ਹੈਗੀ ਆ, ਪਹਿਲਾਂ ਚੈੱਕ ਕਰਾ ਕੇ ਫੇਰ ਆਪਾਂ ਇਹਨੂੰ ਵਰਤ ਸਕਦੇ ਹਾਂ।
ਉਸ ਤੋਂ ਬਾਅਦ ਕਲੋਰਾਈਡ, ਪਾਣੀ ਦੇ ਵਿੱਚ ਕਲੋਰਾਈਡ ਦੀ ਮਾਤਰਾ ਕਿੰਨੀ ਕੁ ਹੈ? ਜੇ ਕਲੋਰਾਈਡ ਦੀ ਮਾਤਰਾ ਪੰਜ ਸੌ ਐਮ ਜੀ ਪਰ ਲੀਟਰ ਤੋਂ ਵੱਧ ਹੈਗੀ ਆ ਤਾਂ ਸਰੀਏ ਦੇ ਵਿੱਚ ਜੰਗਾਲ ਲੱਗਣਾ ਤੇ ਜਿਹੜੀ ਬੱਜਰੀ ਆ ਸਾਡੀ ਉਹ ਪਾਟ ਜਾਣੀ ਹੈ, ਲੈਂਟਰ ਪਾਟ ਜਾਣਾ। ਸਲਫੇਟ, ਸਲਫੇਟ ਦੀ ਵੈਲਿਊ ਜਿਹੜੀ ਚਾਰ ਸੌ ਤੋਂ ਪੰਜ ਸੌ ਐਮ ਜੀ ਪਰ ਲੀਟਰ ਹੋਣੀ ਚਾਹੀਦੀ, ਵੱਧ ਨਹੀਂ ਹੋਣੀ ਚਾਹੀਦੀ ਤੇ ਤਰੇੜਾਂ ਆ ਜਾਂਦੀਆਂ ਬੱਜਰੀ ਦੇ ਵਿੱਚ। ਉਹਦੇ ਵਿੱਚ ਹੋਰ ਕੋਈ ਜੈਵਿਕ ਪਦਾਰਥ, ਜਿਵੇਂ ਆਪਾਂ ਕਹਿ ਦਈਏ ਮਿੱਟੀ ਜਾਂ ਹੋਰ ਕੋਈ ਵੀ ਕਿਸੇ ਪੌਦੇ ਦੇ ਕੋਈ ਕਣ ਆ ਗਏ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਆਰਗੈਨਿਕ ਮੈਟਰ ਆ, ਉਹ ਦੋ ਸੌ ਐਮ ਜੀ ਪਰ ਲੀਟਰ ਤੋਂ ਜਿਹੜਾ ਵੱਧ ਨਹੀਂ ਹੋਣਾ ਚਾਹੀਦਾ, ਠੀਕ ਹੈ। ਇਹਦੇ ਵਿੱਚ ਕੋਈ ਕਾਈ ਨਹੀਂ ਹੋਣੀ ਚਾਹੀਦੀ, ਖੰਡ ਦੀ ਮਾਤਰਾ ਘੱਟ ਹੋਣੀ ਚਾਹੀਦੀ ਹੈ, ਪੱਚੀ ਪਰਸੈਂਟ ਤੱਕ ਜਿਹੜੀ ਕੀ ਆ ਸਾਡੀ ਮਜ਼ਬੂਤੀ ਨੂੰ ਇਹ ਚੀਜ਼ ਘਟਾ ਸਕਦੀ ਆ। ਸਾਨੂੰ ਕਿਹੜੀਆਂ ਚੀਜ਼ਾਂ ਹੁਣ ਨਹੀਂ ਕਰਨੀਆਂ ਚਾਹੀਦੀਆਂ? ਸਾਨੂੰ ਜਿਹੜਾ ਕਿ ਸਮੁੰਦਰੀ ਪਾਣੀ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਸਮੁੰਦਰੀ ਪਾਣੀ ਜਿਹੜਾ ਆਪਾਂ ਨੂੰ ਪਤਾ ਹੈਗਾ ਉਹਦਾ ਨੇਚਰ ਜਿਹੜਾ ਹੁੰਦਾ ਉਹ ਤੇਜ਼ਾਬੀ ਨੇਚਰ ਹੁੰਦਾ, ਖਾਰਾ ਹੁੰਦਾ, ਪੀਣ ਯੋਗ ਨਹੀਂ ਹੁੰਦਾ, ਕੰਕਰੀਟ ਵਾਸਤੇ, ਉਸਾਰੀ ਦੇ ਵਾਸਤੇ ਮਾੜਾ ਹੁੰਦਾ। ਚਨਾਈ ਕਰੋਗੇ ਸੀਮੈਂਟ ਦੇ ਨਾਲ ਉਹਨੇ ਰਿਐਕਟ ਕਰਕੇ ਸ਼ੋਰਾ ਤੁਹਾਡੇ ਮਕਾਨ ਦੇ ਵਿੱਚ ਬਣਾਉਣਾ, ਜਿਹਨੂੰ ਫਲੋਰਸੈਂਸ ਵੀ ਕਿਹਾ ਜਾਂਦਾ, ਤੇ ਲੰਮੇ ਸਮੇਂ ਵਾਸਤੇ ਤੁਹਾਡੇ ਮਕਾਨ ਦੇ ਵਿੱਚ ਜਿਹੜਾ ਸ਼ੋਰਾ ਨਿਕਲਦਾ ਰਹਿੰਦਾ ਤੇ ਸੀਮੈਂਟ ਖਰਾਬ ਹੁੰਦਾ, ਮਜ਼ਬੂਤੀ ਖਰਾਬ ਹੁੰਦੀ ਸਾਡੇ ਮਕਾਨ ਦੀ ਤੇ ਰੰਗ ਰੋਗਨ ਆਦਿ ਖਰਾਬ ਹੁੰਦਾ ਰਹਿੰਦਾ। ਉਸ ਤੋਂ ਬਾਅਦ ਗੰਦਾ ਪਾਣੀ ਜਿਹੜਾ ਕਾਈ ਵਾਲਾ ਸਾਨੂੰ ਉਹ ਨਹੀਂ ਵਰਤਣਾ ਚਾਹੀਦਾ, ਠੀਕ ਹੈ ਜੀ। ਤੇਲ ਯੁਕਤ ਪਾਣੀ, ਪਾਣੀ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਜਿਹੜਾ ਤੇਲ ਨਹੀਂ ਹੋਣਾ ਚਾਹੀਦਾ। ਸੋ ਇਸ ਚੀਜ਼ ਦਾ ਵੀ ਧਿਆਨ ਰੱਖਣਾ। ਤੇ ਇੱਥੇ ਮੈਂ ਇੱਕ ਚੀਜ਼ ਹੋਰ ਵੀ ਰეკਮੈਂਡ ਕਰਨੀ ਚਾਹੂੰਗਾ, ਜਦੋਂ ਅਸੀਂ ਲੈਂਟਰ ਦੇ ਵਿੱਚ ਕੰਕਰੀਟ ਦੀ ਸਲੈਬ ਪਾਉਨੇ ਆ, ਬੱਜਰੀ ਦੀ ਸਲੈਬ ਪਾਉਨੇ ਆ, ਤੇ ਸਾਨੂੰ ਪਤਾ ਵੀ ਅਸੀਂ ਉਹਦੇ ਉੱਤੇ ਤੇਲ ਪਾਉਨੇ ਆ ਤਾਂ ਜੋ ਜਿਹੜਾ ਢੂਲਾ ਸਾਡਾ ਛੇਤੀ ਖੁੱਲ ਸਕੇ। ਜੇਕਰ ਅਸੀਂ ਤੇਲ ਦੀ ਮਾਤਰਾ ਲੋੜ ਤੋਂ ਵੱਧ ਪਾ ਲਈ ਤਾਂ ਉਹ ਵੀ ਇੱਕ ਕਾਰਨ ਬਣ ਸਕਦਾ ਤੁਹਾਡੇ ਲੈਂਟਰ ਦੇ ਵਿੱਚ, ਤੁਹਾਡੀ ਛੱਤ ਦੇ ਵਿੱਚ ਕਰੈਕ ਆਉਣ ਦਾ ਕਾਰਨ ਬਣ ਸਕਦਾ। ਇਹ ਛੋਟੀਆਂ-ਛੋਟੀਆਂ ਬਰੀਕੀ ਦੀਆਂ ਜਿਹੜੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹਨਾਂ ਦਾ ਅਸੀਂ ਧਿਆਨ ਨਹੀਂ ਦਿੰਦੇ, ਅਣਜਾਣੇ ਜਾਣੇ ਅਣਜਾਣੇ ਦੇ ਵਿੱਚ ਅਸੀਂ ਇਹਨਾਂ ਨੂੰ ਅਣਗੌਲਾ ਕਰ ਦਿੰਦੇ ਹਾਂ ਤੇ ਨੁਕਸਾਨ ਸਾਨੂੰ ਕਈ ਵਾਰ ਕੀ ਹੁੰਦਾ ਲੰਮੇ ਸਮੇਂ ਬਾਅਦ ਨੁਕਸਾਨ ਦੇਖਣ ਨੂੰ ਮਿਲਦਾ। ਸੋ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜ਼ਰੂਰੀ ਸਲਾਹ ਵਿੱਚ ਕੀ ਹੁੰਦੀ ਆ? ਜ਼ਰੂਰੀ ਸਲਾਹ ਇਹਦੇ ਵਿੱਚ ਇਹੀ ਹੈਗੀ ਆ, ਜੇ ਹੋ ਸਕੇ ਤਾਂ ਤੁਸੀਂ ਆਪਣੇ ਪਾਣੀ ਨੂੰ ਟੈਸਟ ਕਰਵਾ ਲਓ। ਟੈਸਟ ਕਰਵਾਉਣ ਦੇ ਵਾਸਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਲੈਬੋਰਟਰੀਆਂ ਸਰਕਾਰੀ ਨੇ ਜਾਂ ਪ੍ਰਾਈਵੇਟ ਲੈਬੋਰਟਰੀਜ਼ ਹੁੰਦੀਆਂ ਨੇ, ਜਿਹੜੀਆਂ ਕੰਸਟ੍ਰਕਸ਼ਨ ਦੇ ਵਿੱਚ ਜਾਂ ਖੇਤੀਬਾੜੀ ਦੇ ਵਿੱਚ ਸਾਡੀਆਂ ਜਿਹੜੀਆਂ ਪਾਣੀ ਦੇ ਰਿਲੇਟਡ ਜਾਂ ਮਿੱਟੀ ਦੇ ਰਿਲੇਟਡ ਜਿਹੜੀਆਂ ਵਰਕ ਕਰਦੀਆਂ ਨੇ, ਅਸੀਂ ਉਹਨਾਂ ਤੋਂ ਵਿੱਚੋਂ ਇਹ ਸਾਰੇ ਜਿਹੜੇ ਟੈਸਟ ਕਰਾ ਸਕਦੇ ਹਾਂ। ਉਹਦੇ ਚ ਟੀ ਡੀ ਐਸ ਕਿੰਨਾ, ਉਹਦੇ ਚ ਸਲਫੇਟ ਕਿੰਨਾ, ਉਹਦੇ ਚ ਕਲੋਰਾਈਡ ਕਿੰਨਾ, ਪਾਣੀ ਦੀ ਜਿਹੜੀ ਪੀਐਚ ਵੈਲਿਊ ਕਿੰਨੀ ਹੈਗੀ ਆ ਆਦਿ। ਉਸ ਤੋਂ ਬਾਅਦ ਕੀ ਹੈਗਾ, ਜੇ ਆਪਾਂ ਗੱਲ ਕਰਦੇ ਹਾਂ ਸਰਕਾਰੀ ਸਪਲਾਈ ਵਾਲਾ ਪਾਣੀ ਹੁੰਦਾ ਨਾ, ਛੇ ਛੇ ਮਹੀਨਿਆਂ ਬਾਅਦ ਸਾਨੂੰ ਇਹਦੀ ਜਾਂਚ ਕਰਵਾ ਲੈਣੀ ਚਾਹੀਦੀ, ਛੇ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਾਂ ਤਿੰਨ ਤੋਂ ਛੇ ਕਹਿ ਸਕਦੇ ਹਾਂ ਆਪਾਂ।
ਨੈਕਸਟ ਵਾਰ ਕੀ ਆ, ਆਮ ਨਿਰੀਖਣ ਅਸੀਂ ਇਹ ਕਰ ਸਕਦੇ ਹਾਂ ਖੇਤਰੀ ਪੱਧਰ ਤੇ ਜਾਂ ਘਰੇ ਵੀ ਪਾਣੀ ਚੋਂ ਜੇਕਰ ਬਦਬੂ ਆਉਂਦੀ ਆ ਤਾਂ ਉਹ ਪਾਣੀ ਨੂੰ ਵਰਤਣਾ ਨਹੀਂ ਚਾਹੀਦਾ। ਮਿੱਤਰ ਭਰਾ ਇੱਥੇ ਇੱਕ ਚੀਜ਼ ਕਰਦੇ ਨੇ, ਉਹ ਕੋਸ਼ਿਸ਼ ਕਰਦੇ ਹੁੰਦੇ ਆ ਵੀ ਨਹਿਰੀ ਪਾਣੀ ਦੀ ਵਰਤੋਂ ਕਰਦੇ ਆ, ਟੂਟੀ ਵਾਲੇ ਪਾਣੀ ਦੇ ਵਾਸਤੇ ਉਹ ਖੱਡੇ ਬਣਾ ਲੈਂਦੇ ਆ ਤੇ ਜਿਨ੍ਹਾਂ ਵਿੱਚ ਪੰਨਾ ਪਾ ਕੇ ਅਸੀਂ ਪਾਣੀ ਉਸੇ ਨੂੰ ਵਰਤਦੇ ਆ ਟਿਊਬਵੈੱਲ ਲਾ ਕੇ। ਸੋ ਬਹੁਤ ਵਧੀਆ ਉਹ ਚੀਜ਼ ਹੁੰਦੀ ਆ ਨਹਿਰੀ ਪਾਣੀ ਵਰਤਣ ਦਾ, ਜਿਹੜਾ ਉਹ ਵਧੀਆ ਤਰਤੀਬ ਆ ਕਿ ਅਸੀਂ ਉਸ ਨੂੰ ਜਿਹੜਾ ਸਟੋਰ ਕਰ ਲੈਂਦੇ ਆ ਖੱਡੇ ਪੱਟ ਕੇ ਤੇ ਉਹਦੇ 'ਚ ਪੰਨਾ ਪਾ ਕੇ ਉਹਨੂੰ ਵਰਤਦੇ ਰਹਿੰਦੇ ਆ। ਪਰ ਅਸੀਂ ਇੱਥੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਮਿੱਟੀ, ਘੱਟਾ, ਧੂੜ ਆਦਿ ਨਹੀਂ ਜਾਣੀ ਚਾਹੀਦੀ, ਉਹਦੇ 'ਚ ਕੋਈ ਆਰਗੈਨਿਕ ਮੈਟਰ ਨਹੀਂ ਜਾਣਾ ਚਾਹੀਦਾ, ਉਹਦੇ ਵਿੱਚ ਕਾਈ ਨਹੀਂ ਲੱਗਣੀ ਚਾਹੀਦੀ, ਉਹ ਫਰੈਸ਼ ਹੋਣਾ ਚਾਹੀਦਾ ਗਾ, ਲੰਬੇ ਸਮੇਂ ਵਾਸਤੇ ਨਹੀਂ ਸਟੋਰ ਕੀਤਾ ਹੋਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਨੇ ਧਿਆਨ ਦੇ ਵਿੱਚ ਰੱਖ ਕੇ ਆਪਾਂ ਪਾਣੀ ਜਿਹੜਾ ਹੈਗਾ ਕਿਸ ਤਰੀਕੇ ਦਾ ਵਰਤਣਾ, ਆਪਾਂ ਆਪਣੀ ਉਸਾਰੀ ਨੂੰ, ਆਪਣੀ ਕੰਸਟ੍ਰਕਸ਼ਨ ਨੂੰ ਵਧੀਆ ਬਣਾ ਸਕਦੇ ਹਾਂ। ਜਾਣਕਾਰੀ ਚੰਗੀ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡਾ ਪੇਜ ਫੇਸਬੁੱਕ ਪੇਜ, ਸਾਡਾ YouTube channel ਤੇ Instagram house design hub ਨੂੰ ਤੁਸੀਂ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਸੁਝਾਅ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਆ ਕਰੋ ਜੀ। ਧੰਨਵਾਦ।